ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹੜ੍ਹਾਂ ਦੀ ਸਥਿਤੀ ਵਿੱਚ ਸਾਡਾ ਜਿਹੜਾ ਸੋਸ਼ਲ ਮੀਡੀਆ ਤੇ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਵੱਡਾ ਸਹਿਯੋਗ ਕਰ ਰਿਹਾ, ਤੇ ਜਿੱਥੇ ਸੰਤ ਸਮਾਜ ਤੇ ਲੋਕ ਸਾਡੇ ਸੇਵਾ ਦੇ ਵਿੱਚ ਹਿੱਸਾ ਲੈ ਰਹੇ ਆ, ਪਰ ਸਰਕਾਰ ਨਾਲ ਜਿਹੜੀ ਕੋਈ ਚੀਜ਼ ਵੀ ਨਜ਼ਰ ਨਹੀਂ ਆ ਰਹੀ। ਜੋ ਬਾਨਵੇਂ ਪਚਾਨਵੇਂ ਸੀਟਾਂ ਲੈ ਕੇ ਜੋ ਮੁੱਖ ਮੰਤਰੀ ਬਣਿਆ ਹੈ ਭਗਵੰਤ ਮਾਨ, ਉਹ ਅੱਜ ਤਾਮਿਲਨਾਡੂ ਦੇ ਵਿੱਚ ਉਧਰ ਦਾ ਜਾਇਜ਼ਾ ਲੈ ਰਿਹਾ, ਜਿੱਥੋਂ ਜਿੱਥੋਂ ਹੋਂਦ ਸੀ ਉੱਥੇ, ਜਿੱਥੇ ਜੰਮਪਲ ਸੀ, ਜਿੱਥੋਂ ਪੰਜਾਬ ਦਾ ਮੁੱਖ ਮੰਤਰੀ, ਐਮਪੀ, ਐਮਐਲਏ ਬਣਿਆ, ਪਰ ਉਹਦੀ ਕਿਤੇ ਵੀ ਸਾਰ ਨਹੀਂ ਲੈ ਰਿਹਾ। ਜੇ ਅੱਜ ਸਾਰ ਲੈ ਰਿਹਾ ਤੇ ਆਮ ਲੋਕ ਸਮਾਜ ਸੇਵਾ ਵਾਲੇ ਜਿਹੜਾ ਵਾ ਉਹ ਪੰਜਾਬ ਨੂੰ ਵੇਖ ਰਹੇ ਆ, ਪੰਜਾਬ ਦੀ ਬਾਂਹ ਫੜ ਰਹੇ ਆ। ਪਰ ਜਿਹੜੀ ਸਰਕਾਰ ਆ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਜਿਹਨੂੰ ਆਪ ਸਰਕਾਰ ਕਿਹਾ ਜਾਂਦਾ, ਪਰ ਉਹਦਾ ਕਿਤੇ ਵੀ ਕੁਝ ਨਜ਼ਰ ਨਹੀਂ ਆ ਰਿਹਾ। ਜੇ ਅੱਜ ਸਾਰ ਲਈ ਜਾਈਏ ਤੇ ਆਪ ਮੁਹਾਰੇ ਲੋਕ ਜਿਹੜੇ ਆ ਉਹ ਸਾਡੀ ਬਾਂਹ ਫੜ ਰਹੇ ਆ, ਤੇ ਅਸੀਂ ਸਮੁੱਚੀ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਪੰਜਾਬ ਸਰਕਾਰ ਦੀ ਸਖਤ ਨਿਖੇਧੀ ਕਰਦੇ ਹਾਂ ਕਿ ਜੋ ਅੱਜ ਤਾਮਿਲਨਾਡੂ ਤੇ ਹੋਰ ਸੂਬਿਆਂ ਵਿੱਚ ਘੁੰਮ ਕੇ ਸਾਡੇ ਟੈਕਸਾਂ ਦੀ ਦੁਰਵਰਤੋਂ ਕਰ ਰਿਹਾ, ਪਰ ਅੱਜ ਸਾਡੀ ਜੇ ਬਾਂਹ ਫੜੀ ਆ ਤੇ ਆਪ ਮੁਹਾਰੇ ਲੋਕਾਂ ਤੇ ਸੰਗਤ ਸਮਾਜ ਨੇ ਫੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।